ਕਥਿਤ ਨਜਾਇਜ਼ ਤਰੀਕੇ ਨਾਲ ਭਰ ਰਹੇ ਸਨ ਓਮਨੀ ਵੈਨ ਕਾਰ 'ਚ ਲੱਗੇ ਐਲਪੀਜੀ ਸਿਲੰਡਰ 'ਚ ਗੈਸ, ਤਾਂ ਅਚਾਨਕ ਲੱਗ ਗਈ ਅੱਗ। ਮੌਕੇ ਤੇ ਮਲੋਟ ਫਾਜ਼ਿਲਕਾ ਰੋਡ ਤੇ ਜਾਂਦੇ ਰਾਹਗੀਰਾਂ ਤੇ ਨਾਲ ਲੱਗਦੇ ਘਰਾਂ ਨੇ ਅੱਗ ਤੇ ਕਾਬੂ ਪਾਉਣ ਦੀ ਕੀਤੀ ਕੋਸ਼ਿਸ਼। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵਿਭਾਗ ਦੀ ਅੱਗ ਬੁਝਾਊ ਗੱਡੀ ਤਾਂ ਅੱਗ ਤੇ ਪਾਇਆ ਗਿਆ ਕਾਬੂ। ਕਿਸੇ ਤਰ੍ਹਾਂ ਦੇ ਵੀ ਜਾਨੀ ਨੁਕਸਾਨ ਦਾ ਰਿਹਾ ਬਚਾ। ਅੱਗ ਲੱਗਣ ਦੇ ਕਾਰਨਾਂ ਦੀ ਸਥਾਨਕ ਪੁਲਿਸ ਕਰ ਰਹੀ ਹੈ ਜਾਂਚ। ਮੌਕੇ ਤੇ ਨਾਲ ਲੱਗਦੇ ਦੁਕਾਨਦਾਰਾਂ ਨੇ ਦੱਸਿਆ ਕਿ ਇਹ ਦੁਕਾਨਦਾਰ ਪਹਿਲਾਂ ਵੀ ਕਾਰਾਂ 'ਚ ਮੋਟਰ ਨਾਲ ਭਰਦਾ ਸੀ ਐਲਪੀਜੀ ਗੈਸ। ਕਈ ਵਾਰ ਰੋਕਣ ਦੀ ਕੀਤੀ ਗਈ ਸੀ ਕੋਸ਼ਿਸ਼, ਪਰ ਨਹੀਂ ਮੰਨ ਰਿਹਾ ਸੀ ਕਹਿਣਾ। ਤੁਸੀਂ ਦੇਖ ਰਹੇ ਹੋ Aw news eighteen update ਮੰਡੀ ਅਰਨੀਵਾਲਾ ਤੋਂ ਆ ਰਹੀ ਹੈ, ਜਿੱਥੇ ਮਲੋਟ ਫਾਜ਼ਿਲਕਾ ਰੋਡ ਤੇ ਸਥਿਤ ਖੇੜਾ ਆਟੋ ਵਰਕਸ ਤੇ ਇੱਕ ਓਮਨੀ ਵੈਨ 'ਚ ਐਲਪੀਜੀ ਗੈਸ ਭਰਦਿਆਂ ਗੈਸ ਲੀਕ ਹੋਣ ਕਾਰਨ ਵੈਨ ਨੂੰ ਭਿਆਨਕ ਅੱਗ ਲੱਗ ਗਈ, ਜਿਸ ਦੌਰਾਨ ਵੈਨ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ। ਮੌਕੇ ਤੇ ਦੇਖਦਿਆਂ ਨਾਲ ਦੀਆਂ ਦੁਕਾਨਦਾਰਾਂ ਵੱਲੋਂ ਫਾਇਰ ਬ੍ਰਿਗੇਡ ਵਿਭਾਗ ਦੇ ਨੰਬਰਾਂ ਤੇ ਫੋਨ ਕਰ ਫੌਰਨ ਅੱਗ ਤੇ ਕਾਬੂ ਪਾਉਣ ਲਈ ਅੱਗ ਬੁਝਾਊ ਗੱਡੀ ਮੰਗਵਾਈ ਗਈ, ਜੋ ਕਿ ਕੁਝ ਹੀ ਪਲਾਂ 'ਚ ਪਹੁੰਚ ਗਈ ਤੇ ਅੱਗ ਬੁਝਾਊ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਜਦੋਂ ਉਹਨਾਂ ਵੈਨ ਖੋਲੀ ਤਾਂ ਉਸ ਵਿੱਚੋਂ ਐਲਪੀਜੀ ਰਸੋਈ ਗੈਸ ਸਿਲੰਡਰ ਮਿਲਿਆ ਤੇ ਇੱਕ ਗੈਸ ਸਿਲੰਡਰ ਫਿਟਿੰਗ ਕੀਤਾ ਹੋਇਆ ਮਿਲਿਆ। ਮੌਕੇ ਤੇ ਪਹੁੰਚੇ ਏਐਸਆਈ ਓਮ ਪ੍ਰਕਾਸ਼ ਨੇ ਦੱਸਿਆ ਕਿ ਗੈਸ ਦੇ ਲੀਕ ਹੋਣ ਕਾਰਨ ਕਾਰ ਨੂੰ ਅੱਗ ਲੱਗੀ ਹੈ, ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦਾ ਬਚਾ ਰਿਹਾ। ਉਹਨਾਂ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਤੇ ਦੁਕਾਨ ਮਾਲਕ ਵੱਲੋਂ ਆਪਣਾ ਪੱਖ ਦੇਣ ਤੋਂ ਕੋਰੀ ਨਾ ਕਰ ਦਿੱਤੀ ਤੇ ਬਹਿਸ ਤੇ ਉਤਰ ਆਇਆ। ਦੇਖਣਾ ਇਹ ਖਾਸ ਹੋਵੇਗਾ ਕਿ ਪੁਲਿਸ ਇਸ ਦੀ ਕਿੰਨੀ ਕੁ ਬਰੀਕੀ ਨਾਲ ਜਾਂਚ ਕਰਦੀ ਹੈ ਜਾਂ ਇਸ ਮਸਲੇ ਨੂੰ ਠੰਡੇ ਬਸਤੇ 'ਚ ਪਾ ਦਿੱਤਾ ਜਾਵੇਗਾ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਪਾਣ ਲੱਗਿਆ ਵਿੱਚ ਅੱਗ ਲੱਗ ਗਈ।
ਲਿਖਤੀ ਹੈ ਜੋ ਕੰਪਲੇਂਟ ਆ, ਉਹ ਲਿਖ ਕੇ
ਇਹਨਾਂ ਨੇ ਲਿਖ ਕੇ ਦੇਣੀ ਹੈ।
ਮੰਡੀ ਅਰਨੀ ਵਾਲੇ ਇੱਕ ਵੈਨ ਨੂੰ ਅੱਗ ਲੱਗੀ ਸੀ, ਉਹਦੇ ਬਾਰੇ ਕੀ ਕਹੋਗੇ? ਕਿਵੇਂ ਅੱਗ ਲੱਗੀ, ਕਾਰਨ ਕੀ ਸੀਗੇ ਜੀ ਉਹਦੇ?
ਇਹ ਕੋਈ ਗੈਸ ਸਿਲੰਡਰ ਦਾ ਲੀਕਿੰਗ ਦੀ ਹੈਗੀ ਕੋਈ। ਸਾਨੂੰ ਤਾਂ ਕਾਲ ਆਈ ਸੀ ਇੱਕ ਸੌ ਬਾਰਾਂ ਤੇ।
ਹਾਂਜੀ।
ਅਸੀਂ ਪੰਜ ਮਿੰਟਾਂ 'ਚ ਮੌਕੇ ਤੇ ਪਹੁੰਚ ਗਏ, ਫਾਇਰ ਬ੍ਰਿਗੇਡ ਗੱਡੀ ਵੀ ਨਾਲ ਹੀ ਆ ਗਈ।
ਹਾਂਜੀ।
ਤੇ ਅੱਗ ਤੇ ਕਾਬੂ ਪਾਇਆ ਗਿਆ ਜੀ।
ਕੋਈ ਜਾਨੀ ਮਾਲੀ ਨੁਕਸਾਨ ਕਿਸੇ ਤਰ੍ਹਾਂ ਦਾ?
ਨਹੀਂ, ਬਚਾ ਰਿਹਾ ਜੀ।
ਤੇ ਕਾਰਨਾਂ ਦਾ ਪਤਾ ਲੱਗਿਆ ਜੀ, ਕੀ ਕਾਰਨ ਸੀ?
ਨਹੀਂ, ਕਾਰਨਾਂ ਦਾ ਹੀ ਨਹੀਂ ਪਤਾ, ਪਤਾ ਕਰਦੇ ਹਾਂ ਕੀ ਗੱਲ।
ਤੇ ਪਤਾ ਪਤਾ ਲੱਗਿਆ ਜੀ ਇਹ ਅਨਲੀਗਲ ਜਿਹੜੀ ਗੈਸ ਦੀ ਉਹ ਫਿਲਿੰਗ ਕਰਦੇ ਸੀ ਗੱਡੀਆਂ ਵਿੱਚ?
ਇਹ ਕਲੀਅਰ ਕਰਦੇ ਆ ਜੀ, ਕਹਿ ਰਹੇ ਨੇ ਵੀ ਗੈਸ ਕੁਝ ਭਰਨ ਲੱਗਿਆ ਹੋਇਆ ਕੰਮ।
ਕੀ ਨਾਮ ਕੀ ਸੀ ਦੁਕਾਨ ਤੇ ਜਿੱਥੇ ਅੱਗ ਲੱਗੀ?
ਖੇਤੀਬਾੜੀ ਪ੍ਰਾਪਰਟੀ ਲਿਖਿਆ ਜੀ ਬਾਹਰ।